ਤੇ ਮੈਨੂੰ ਇੱਕ ਆਸ ਦੀ ਕਿਰਨ ਵੀ ਜਾਗੀ ਸੀ ਪਰਸਨਲੀ। ਮੈਂ ਤਾਂ ਸੋਚਾਂ ਕਿ <clears throat> ਮੈਨੂੰ ਇਹ ਲੱਗਦਾ ਸੀ ਵੀ ਜਿੱਦਣ 18 ਤਰੀਕ ਨੂੰ ਉਹਨਾਂ ਨੇ, ਉਹ 18 ਮਾਰਚ ਨੂੰ ਜਿਵੇਂ ਉਹਨਾਂ ਨੇ ਉਹ ਪੰਜ ਮੈਂਬਰੀ ਕਮੇਟੀ ਨੂੰ ਬੁਲਾ ਲਿਆ ਚਾਹ ਵਾਸਤੇ, ਤਾਂ ਇੱਕ ਤਰ੍ਹਾਂ ਦੀ ਇਹੀ ਗੱਲ ਸੀ ਨਾ ਵੀ ਤੁਸੀਂ ਮਾਨਤਾ ਦੇਤੀ ਉਹਨੂੰ। ਜੇ ਆਪਾਂ ਸਹੀ ਮਾਇਨੇ ਚ ਮੰਨੀਏ।
ਬਿਲਕੁਲ।
ਠੀਕ ਹੈ ਨਾ? ਤੇ ਜੇ ਆਪਾਂ ਉਹਨਾਂ ਨੂੰ ਮਾਨਤਾ ਦੇਤੀ ਆ, ਫਿਰ ਆਪਾਂ ਹੁਣ ਉਹਨਾਂ ਦੇ ਅਗੇਂਸਟ ਗੋਲ ਘੁੰਮ ਘੁਮਾ ਕੇ ਕਮੈਂਟ ਕਰਦੇ ਜਾਂ ਟਿੱਪਣੀਆਂ ਦਿੰਦੇ ਠੀਕ ਨਹੀਂ ਲੱਗਦੇ। ਹੁਣ ਉਸ ਪੱਧਰ ਤੇ, ਉਸ ਲੈਵਲ ਤੇ ਹੁਣ ਫਰਜ਼ ਬਣਦਾ ਕਿ ਵੀ ਇੱਕ ਪ੍ਰੋਸੈਸ ਸ਼ੁਰੂ ਹੋ ਗਿਆ ਕੌਮ ਦੇ ਵਿੱਚ, ਉਹ ਅੱਗੇ ਜਾ ਕੇ ਨਜ਼ਰ ਆ ਰਿਹਾ ਆਪਾਂ ਨੂੰ ਕਿ ਇੱਕ ਭਾਵੀ ਕਲੈਸ਼ ਬਣ ਸਕਦਾ ਹੈ। ਇੱਕ ਬੰਦੇ ਬਿਲਕੁਲ ਭਗੌੜਾ ਹੋ ਚੁੱਕੇ ਆ, ਆਪਾਂ ਉਹਨਾਂ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹ ਰਹੇ ਆ ਜਾਂ ਕਿਸੇ ਨੂੰ ਮਾੜਾ ਚੰਗਾ ਕਹਿ ਰਹੇ ਆ ਤਾਂ ਜਾਂ ਉਹਨੂੰ ਢਾਹ ਲਾ ਰਹੇ ਆ ਉਸ ਪ੍ਰੋਸੈਸ ਨੂੰ ਜਿਹੜੀ ਸ਼ੁਰੂ ਹੀ ਅਕਾਲ ਤਖਤ ਸਾਹਿਬ ਤੋਂ ਹੋਇਆ ਸੀ, ਦੁਬਾਰਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਠੀਕ ਨਹੀਂ। ਹੁਣ ਇੱਕ ਪੋਜ਼ਿਟਿਵ ਚਾਹੀਦਾ। ਮੇਰਾ ਸੁਝਾਅ ਉਹਨਾਂ ਨੂੰ ਇਹ ਹੋਊਗਾ, ਬਾਕੀ ਉਹ ਬਿਹਤਰ ਜਾਣਦੇ ਆ ਕਿਉਂਕਿ ਉਹ ਬਹੁਤ ਉੱਚੇ ਅਹੁਦੇ ਤੇ ਬੈਠੇ ਆ, ਤੇ ਉਹਨਾਂ ਨੂੰ ਇਹ ਹੋਊਗਾ ਕਿ ਵੀ ਉਹ ਇਸ ਪਾਸੇ ਤੁਰਨ ਦੀ ਬਜਾਏ ਕਿਸੇ ਨਾ ਕਿਸੇ ਤਰੀਕੇ ਨਾਲ ਰੀਕਨਸੀਲੀਏਸ਼ਨ ਵੱਲ ਤੁਰਨ, ਕੋਈ ਰਾਹ ਕੱਢਣ ਕਿ ਵੀ ਦੇਖੋ ਜਿੱਡਾ ਜਿੰਨੀ ਜੋ ਜਿਵੇਂ ਲੋਕ ਉੱਠੇ ਆ ਭਰਤੀ ਵਾਸਤੇ, ਇਹਦਾ ਮਤਲਬ ਪੰਥਕ ਭਾਵਨਾ ਤਾਂ ਇਹ ਆ ਨਾ ਕਿ ਵੀ ਇਹ ਭਰਤੀ ਹੋਵੇ ਤੇ ਸਾਡਾ ਅਕਾਲੀ ਦਲ ਜਿਹੜਾ ਹੈਗਾ ਦੁਬਾਰਾ ਖੜ੍ਹਾ ਹੋਵੇ, ਤੇ ਵੀ ਹਰੇਕ ਦੀ ਆ।
ਜੀ ਜੀ ਜੀ।
ਠੀਕ ਆ, ਆਮ ਸਿੱਖ ਦੀ ਵੀ ਆ।